ਜਵਾਨਾਂ ਦੇ ਸੰਦਰਭ ਚ ਉਹਨਾਂ ਦੇ ਭਵਿੱਖ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਜਿੰਨੀ ਫਿਕਰਮੰਦ ਹੈ ਔਰ ਜਿਹੜੇ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਏ ਆ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਨੂੰ ਸਮਾਰ ਲਈ ਇਸ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਕਿਉਂਕਿ ਆਮ ਆਦੀ ਪਾਰਟੀ ਜਦੋਂ ਦੀ ਸਰਕਾਰ ਬਣੀ ਹੈ ਮਾਨਯੋਗ ਭਗਵੰਤ ਮਾਨ ਜੀ ਬਤੌਰ ਮੁੱਖ ਮੰਤਰੀ ਸਾਡਾ ਪੂਰਾ ਫੋਕਸ ਰਿਹਾ ਕਿਉਂਕਿ ਬੜਾ ਵੱਡਾ ਇਸ਼ੂ ਰਿਹਾ ਪੰਜਾਬ ਕੀ ਨੌਜਵਾਨ ਬਰੋਜਗਾਰ ਹੋ ਰਿਹਾ ਨੌਜਵਾਨ ਜਿਹੜੇ ਆ ਉਹ ਮਾਈਗ੍ਰੇਟ ਵੱਡੇ ਸਤਰਤੇ ਹੋਏ ਕਿਤੇ ਨਾ ਕਿਤੇ ਮਾਇੂਸੀ ਦਾ ਆਲਮ ਰਿਹਾ ਪੰਜਾਬ ਚ ਹੋਰ ਨੌਕਰੀਆਂ ਵੀ ਜਿਹੜੀਆਂ ਸਰਕਾਰੀ ਮਿਲਦੀਆਂ ਸੀ ਜਾਂ ਤੇ ਬਹੁਤ ਵੱਡੀ ਸ਼ਿਫਾਰਿਸ਼ ਨਾਲ ਜਾਂ ਰਿਸ਼ਵਤ ਨਾਲ ਜਾਂ ਕੁਝ ਵੱਡੇ ਰਾਜਨੀਤਿਕ ਟੱਬਰ ਜਿਹੜੇ ਆ ਜਿਹੜੇ ਰਾਜਨੀਤਿਕ ਸੱਤਾ ਤੇ ਕਾਬਜ਼ ਰਿਹਾ ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀਆਂ ਸੀ ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਬਾਅਦ ਤਸਵੀਰ ਬਦਲੀ ਹੈ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਬ੍ਰੇਨ ਡ੍ਰੇਨ ਹੈ ਉਹਨੂੰ ਰੋਕਿਆ ਜਾਵੇ ਔਰ ਕਾਫੀ ਹੱਦ ਤੱਕ ਇਹ ਦਿੱਤੇ ਅਸੀਂ ਸਫਲ ਹੋਏ ਹਾਂ ਉਹ ਬੜਾ ਕੰਸਟਰਕਟਿਵ ਔਰ ਜ਼ਰੂਰੀ ਵਿਸ਼ਾ ਲੈ ਕੇ ਮੈਂ ਤੁਹਾਡੇ ਸਾਹਮਣੇ ਅੱਜ ਰੂਬਰੂ ਹੋਇਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ 2.5 ਸਾਲਾਂ 'ਚ 45708 ਸਰਕਾਰੀ ਨੌਕਰੀਆਂ ਦਿੱਤੀਆਂ ਹਨ ਨੌਜਵਾਨਾਂ ਨੂੰ ਇਹ ਜਸ ਕਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ ਨਾਟ ਅ ਸਿੰਗਲ ਪਰਸਨ ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ ਕੋਈ ਭਾਈ ਭਤੀਜਾਵਾਦ ਹੋਇਆ ਕੋਈ ਸ਼ਿਫਾਰਿਸ਼ ਲੋਣੀ ਪਈ ਕਿਸੇ ਲੀਡਰ ਦੇ ਕਹਿਣ ਤੇ ਨਹੀਂ 45708 ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ ਕਾਬਲੀਅਤ ਤੇ ਦਿੱਤੀਆਂ ਨੌਜਵਾਨਾਂ ਦੇ ਭਵਿੱਖ ਨੂੰ ਸਵਾਰਨ ਲਈ ਦਿੱਤੀਆਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ ਬ੍ਰੇਨ ਡ੍ਰੇਨ ਰੋਕਣ ਵਾਸਤੇ ਦਿੱਤੀਆਂ ਔਰ ਉਹਦੇ ਚ ਵੀ ਅਸੀਂ ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼ ਤੇ 11709 ਨੌਕਰੀਆਂ ਸੀ ਐਜੂਕੇਸ਼ਨ ਸਕੂਲ ਐਜੂਕੇਸ਼ਨ ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਇਹ ਪੰਜਾਬ ਚ ਇਹ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੀ ਜਿੱਤਦਾ ਵੀ ਨਹੀਂ ਆ ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 11708 11709 ਨੌਕਰੀਆਂ ਸਕੂਲ এডਿਕੇਸ਼ਨ ਤੇ 8925 ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ ਤੋਂ ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ 8925 ਦੇ ਨਾਲ ਨਾਲ ਵੱਡੇ ਵੱਡੇ ਜਿਹੜੇ ਫਿਗਰ ਮੈਂ ਦੱਸਾਂ ਲੋਕਲ ਬਾਡੀ ਜਿਹੜੀ ਹੈ ਉਹਦੇ ਚ 4870 ਤਕਰੀਬਨ 5000 ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ ਇਹਦੇ ਨਾਲ ਨਾਲ 4953 ਪਾਵਰ ਡਿਪਾਰਟਮੈਂਟ ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ ਉਹਦੇ ਚ ਤਕਰੀਬਨ 5000 ਨੌਕਰੀਆਂ ਦਿੱਤੀਆਂ ਇਸ ਤੋਂ ਇਲਾਵਾ ਐਗਰੀਕਲਚਰ 692 ਐਨੀਮਲ ਹਸਬੈਂਟਰੀ ਚ 999 1234 ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ ਉੱਚ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਆ ਗਵਰਨੈਂਸ ਰਿਫਾਰਮਸ ਚ ਪਬਲਿਕ ਗ੍ਰੀਵੈਂਸ ਜਿਹੜੀਆਂ ਇਸ ਤੋਂ ਇਲਾਵਾ ਹੈਲਥ ਸੈਕਟਰ ਜਿਹੜਾ ਬੜਾ ਇੰਪੋਰਟੈਂਟ ਹੈ ਜਿਹਦੇ ਚ ਮਾਨ ਸਾਹਿਬ ਦੀ ਸਰਕਾਰ ਆਵਾਦੀ ਪਾਰਟੀ ਦੇ ਏਜੰਡੇ ਤੇ ਰਿਹਾ ਹੈ ਦਿੱਲੀ ਚਾਹੇ ਮਾਨ ਜੋ ਗਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਹੋਵੇ ਚਾਹੇ ਪੰਜਾਬ ਚ ਭਗਵੰਤ ਮਾਨ ਜੀ ਦੀ ਸਰਕਾਰ ਹੈ ਹੈਲਥ ਔਰ ਐਜੂਕੇਸ਼ਨ ਨੂੰ ਅਸੀਂ ਪ੍ਰਾਇੋਰਟੀ ਤੇ ਪ੍ਰਾਇਮਰੀ ਏਜੰਡਾ ਬਣਾ ਕੇ ਚੱਲੇ ਹਾਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ 1300 ਸੌਰੀ 1360 ਨੌਕਰੀਆਂ ਸਰਕਾਰੀ ਜਿਹੜੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀਆਂ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜੀ ਜੇਲ ਡਿਪਾਰਟਮੈਂਟ ਹੈ ਸਾਡਾ ਉਹਦੇ ਚ 909 ਤੇ ਪਬਲਿਕ ਵਰਕ 564 ਇੱਕ ਹੋਰ ਰੈਵਨਿਊ ਡਿਪਾਰਟਮੈਂਟ ਚ ਵੀ ਜਿਹੜਾ ਬੜਾ ਇੰਪੋਰਟੈਂਟ ਹੈ 2220 ਨੌਜਵਾਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਆ ਵਾਟਰ ਰਿਸੋਰਸ 1770 ਤਕਰੀਬਨ 1800 ਨੌਕਰੀਆਂ ਜਿਹੜੀਆਂ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ ਐਰੋ ਪਿਛਲੀ 24 ਤਰੀਕ ਨੂੰ 586 ਜਿਹੜੀਆਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ ਨਵੇਂ ਜਿਹੜੇ ਕਾਰਡ ਲਾਸਟ ਟਾਈਮ ਮੁੱਖ ਮੰਤਰੀ ਜੀ ਨੇ ਨਵੇਂ ਬੱਚਿਆਂ ਨੂੰ ਰਿਕਰੂਟਮੈਂਟ ਦੇ ਵੰਡੇ ਆ ਅਪੁਆਇੰਟਮੈਂਟਸ ਲੈਟਰ ਤੋਂ ਟੋਟਲ 45708 ਔਰ ਇਹਦੇ ਚ ਜਦੋਂ ਅਸੀਂ ਪਿਛਲੇ ਇਲੈਕਸ਼ਨ ਚ ਵੀ ਗਏ ਸੀ ਲੋਕ ਸਭਾ ਦੀਆਂ ਚੋਣਾਂ ਚ ਉਹਦੇ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਸੀ ਪਿੰਡਾਂ ਚ ਅਸੀਂ ਤੌਰ ਕੈਂਡੀਡੇਟ ਮੈਨੇਜਰ ਕੋ ਭਮਿਆ ਉਦੋਂ ਲੋਕ ਕਹਿੰਦੇ ਸੀ ਸਾਡੀ ਬੱਚੀ ਨੂੰ ਸਾਡੇ ਬੇਟੇ ਨੂੰ ਸਾਡੇ ਭਤੀਜੇ ਨੂੰ ਸਾਡੇ ਗਵਾਂਢੀ ਨੂੰ ਨੌਕਰੀ ਮਿਲੀ ਆ ਤੇ ਸਿਰਫ ਔਰ ਸਿਰਫ ਸਾਡੀ ਕਾਬਲੀਅਤ ਤੇ ਮਿਲੀ ਮੈਰਿਟ ਤੇ ਮਿਲੀ ਸਾਡੀ ਕੋਈ ਸ਼ਪਾਰਸ਼ ਨਹੀਂ ਸੀ ਨਾ ਸਾਨੂੰ ਲੋੜ ਪਈ ਨਾ ਕਿਤੇ ਪੈਸਾ ਲੱਗਿਆ ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ 'ਚ ਨੈਰੇਟਿਵ ਪਰਸੈਪਸ਼ਨ ਸੀ ਇੱਕ ਧਾਰਨਾ ਸੀ ਕਿ ਜੇ ਬੱਚੇ ਨੂੰ ਨੌਕਰੀ ਤੇ ਲਵਾਉਣਾ ਹੈ ਸਰਕਾਰੀ ਤੇ 10-50 ਲੱਖ ਰੁਪਏ ਦਾ ਇੰਤਜ਼ਾਮ ਅਪੀਰੀਐਂਸ ਕਰਕੇ ਰੱਖਦੇ ਸੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹ ਇਹ ਜਿਹੜਾ ਤੱਕਾ ਨੌਜਵਾਨਾਂ ਨਾਲ ਹੋ ਰਿਹਾ ਸੀ ਇਨਜਸਟਿਸ ਸੀ ਇਨੂੰ ਖਤਮ ਕੀਤਾ ਹੈ ਔਰ ਆਮ ਆਦੀ ਪਾਰਟੀ ਦੀ ਇੱਕ ਖਾਸੀਅਤ ਹੈ ਔਰ ਸਾਡੀ ਪ੍ਰਾਇੋਰਟੀ ਹੈ ਜਿੱਥੇ ਅਸੀਂ ਕਿਸਾਨਾਂ ਨੂੰ ਨੌਜਵਾਨਾਂ ਨੂੰ ਹੈਲਥ ਸੈਕਟਰ ਦੀ ਗੱਲ ਕਰਦੇ ਆ ਗਵਰਨੈਂਸ ਦੀ ਗੱਲ ਕਰਦੇ ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡレイン ਰੋਕਿਆ ਜਾਵੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾ ਪੇਪ ਭਾਪ ਤੋਂ ਬਿਨਾ ਸ਼ਫਾਰਿਸ਼ ਤੋਂ ਨੌਕਰੀਆਂ ਦਿੱਤੀਆਂ ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵਧ ਰਿਹਾ ਉੱਥੇ ਮਾਈਗ੍ਰੇਸ਼ਨ ਤੇ ਵੀ ਠੱਲ ਪੈ ਰਹੀ ਹੈ ਔਰ ਨੌਜਵਾਨ ਜਿਹੜੇ ਆ ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆਂ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੈਨੂੰ ਨੌਕਰੀ ਮਿਲੀ ਆ ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ ਸੋ ਅੱਜ ਪੰਜਾਬ ਦੇ ਨੌਜਵਾਨਾਂ ਦੀ ਕੀਤੇ ਗਏ 2.5 ਛਲਾਂ ਦੀਆਂ ਨੌਕਰੀਆਂ ਨੂੰ ਕੀਤੇ ਗਏ ਕੰਮ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੋਪਰੂ ਹੋਇਆ ਸੀ ਇਸ ਤੋਂ ਇਲਾਵਾ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ ਇੰਦਾ ਇੱਕ ਡਾਕਟਰ ਸਾਹਿਬ ਨੇ ਚਰਚਾਾਂ ਚੱਲਦੀਆਂ ਬੀਜੇਪੀ ਦਾ ਵੀ ਕੰਦਨ ਕਰਦੀ ਹੈ ਤੇ ਤੁਸੀਂ ਕਿਹਨਾ ਦੇਖਦੇ ਹੋ ਬਗਾਇਰ ਬ੍ਰਿੰਗ ਹੋਰੀ ਗਾਰੇ ਨੇ ਕਿਉਂ ਹੋ ਗਿਆ ਤੇ ਉਹ ਵੈਸੇ ਤੇ ਬੀਜੇਪੀ ਦਾ ਆਪਣਾ ਮਾਮਲਾ ਆ ਔਰ ਇਹਦੇ ਤੋਂ ਕੋਈ ਪੁਸ਼ਟੀ ਤੇ ਦੀ ਹੋਈ ਨਹੀਂ ਹੈ ਲੇਕਿਨ ਮੈਨੂੰ ਜਰੂਰ ਇੰਨਾ ਪਤਾ ਹੈ ਕਿ ਬੀਜੇਪੀ ਚ ਬਹੁਤ ਦੇਰ ਤੱਕ ਜਿਹੜਾ ਵੀ ਕੋਈ ਪੰਜਾਬ ਪੱਖੀ ਹੋਊਗਾ ਬੰਦਾ ਟਿਕ ਨਹੀਂ ਸਕਦਾ ਇੰਨਾ ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ